ਸਰਦ ਰੁੱਤ ਦਾ ਹਨੇਰ ਅਤੇ ਵਾਟਾਂ ਲੰਮੀਆਂ, ਸਰਦ ਰੁੱਤ ਦਾ ਹਨੇਰ ਅਤੇ ਵਾਟਾਂ ਲੰਮੀਆਂ, ਪਾਂਧੀ ਦੇ ਨੰਗੇ ਪੈਰ ਹੇਠਾਂ ਸੂਲਾਂ ਚੁੱਭਦੀਆਂ, ਕਸਕ ਕੰਡਿਆਂ ਦੀ ਸੀਨੇ 'ਚ ਜੋ ਕਸਕਦੀ, ਜਿਗਰੇ ਦੀ ਦਾਦ ਦੇਣੀ ਬਣੇ ਜੋ ਬੀਤੀਆਂ। ਸਾਹਿਬੇ ਕਮਾਲ, ਮਰਦ ਅਗੰਮੜੇ, ਵਰਿਆਮ ਅਕੇਲੇ, ਮਹਾਨ ਯੋਧੇ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਕਦਮਾਂ ਦੀ ਚਰਨ ਛੋਹ ਪ੍ਰਾਪਤ ਇਸ ਮਹਾਨ ਧਰਤੀ ਤੇ ਬੈਠੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜੇ ਹੋਏ ਸਾਰੇ ਹੀ ਵੀਰਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾ ਪੰਥਕ ਸਿੱਖਣ ਲਈ ਤੇ ਗੁਰੂ ਧਰਨਾ ਪੈਣਾ, ਉਸਤਾਦ ਧਰਨਾ ਪੈਣਾ ਡਾਕਟਰ ਹਰੀ ਸਿੰਘ ਜਾਚਕ ਨੂੰ। ਇੱਕ ਬੰਦ ਹੈ, ਵੇਧਿਆ ਨਿਸ਼ਾਨਾ ਹੋਵੇ ਤੇ ਹੋਵੇ ਤੀਰ ਤੇ ਸੋਨਾ, ਵੇਧਿਆ ਨਿਸ਼ਾਨਾ ਹੋਵੇ ਤੇ ਹੋਵੇ ਤੀਰ ਤੇ ਸੋਨਾ, ਗੋਬਿੰਦ ਜਿਹਾ ਗੁਰੂ ਹੁੰਦਾ ਫਿਰ ਜੋ ਕਮਾਲ ਹੋਣਾ। ਕਾਮਲ ਜਿਹੀ ਰੂਹ ਵਿੱਚੋਂ, ਕਾਮਲ ਜਿਹੀ ਰੂਹ ਵਿੱਚੋਂ ਮੁਸਕਰਾਹਟ ਝਲਕੇ, ਅਜਿਹੇ ਸ਼ਖਸ ਉੱਤੇ ਗੁਰੂ ਖੁਦ, ਅਜਿਹੇ ਸ਼ਖਸ ਉੱਤੇ ਗੁਰੂ ਖੁਦ ਬਲਿਹਾਰ ਹੋਣਾ, ਅਜਿਹੇ ਸ਼ਖਸ ਉੱਤੇ ਗੁਰੂ ਖੁਦ ਬਲਿਹਾਰ ਹੋਣਾ। ਜੇ ਮੈਂ ਸਾਹਿਬਜ਼ਾਦਿਆਂ ਦੀ ਗੱਲ ਨਾ ਕਰਾਂ ਤਾਂ ਮੇਰਾ ਗੱਲ ਖਿਆਲ ਹੈ ਕਿ ਗੱਲ ਅਧੂਰੀ ਰਹਿ ਜਾਵੇਗੀ। ਵਾਰ ਹਰ ਵਾਰੀ ਅਸਾਂ ਨੇ ਸਹਾਰਿਆ ਤੇਰਾ, ਆਰ ਪਾਰ ਤੂੰ ਖੰਜਰ ਉਤਾਰਿਆ ਜਿਹੜਾ, ਰੂਹ ਨਾਲ ਪੂਰੀ ਕੀਤੀ ਤੂੰ ਆਪਣੀ ਹਰ ਹਸਰਤ, ਅਸਾਂ ਵੀ ਸਿਦਕੀ ਸੀਨੇ ਵਿੱਚ ਧਾਰਿਆ ਜੇਰਾ, ਅਸਾਂ ਵੀ ਸਿਦਕੀ ਸੀਨੇ ਵਿੱਚ ਧਾਰਿਆ ਜੇਰਾ। ਸੀਤ ਭਰੀਆਂ ਪੋਹ ਦੀਆਂ ਰਾਤਾਂ ਤੇ ਸਿਤਮ, ਜ਼ੁਲਮ ਦੀ ਇੰਤਹਾ ਉਸ ਰਾਤ ਹੋਈ ਖਤਮ। ਉਹ ਨੂਰ ਸਨ ਇਲਾਹੀ ਸਿੱਖੀ ਦੇ ਵਾਰਸ, ਮਿਟਾ ਦਿੱਤਾ ਸੀ ਆਖਰ ਵਜ਼ੀਰੇ ਦਾ ਜ਼ੁਲਮ, ਮਿਟਾ ਦਿੱਤਾ ਸੀ ਆਖਰ ਵਜ਼ੀਰੇ ਦਾ ਜ਼ੁਲਮ। ਮੈਂ ਆਪਣੀ ਅੱਜ ਦੇ thank you thank you ਅੱਜ ਦੇ ਵਿਸ਼ੇ ਦੀ ਗੱਲ ਤੇ ਆਉਣੀ ਹਾਂ। ਅਪਰੰਪਾਰ ਧੰਨ ਗੁਰੂ ਅਮਰਦਾਸ ਜੀ। ਮੇਰੀ ਕਵਿਤਾ ਖੁੱਲ੍ਹੀ ਕਵਿਤਾ ਹੈ। ਗੁਰੂ ਦੀ ਮਹਾਨ ਸੇਵਾ ਕਰਦਿਆਂ, ਆਪਣੇ ਗੁਰੂ ਦੀ ਮਹਾਨ ਸੇਵਾ ਕਰਦਿਆਂ ਅੰਤ ਬਾਰ੍ਹਵੇਂ ਸਾਲ ਅੱਧੀ ਰਾਤ ਨੂੰ ਮੋਢੇ ਤੇ ਗਾਗਰ ਚੁੱਕੀ, ਜਦੋਂ ਵਗਦੀ ਹਨੇਰੀ, ਵਰਦੇ ਮੀਂਹ ਅਤੇ ਔਜੜੇ ਰਾਹਾਂ ਵਿੱਚ ਮੇਰੇ ਗੁਰੂ ਦੇ ਪੈਰ ਦਾ ਠੇਡਾ ਜੁਲਾਹੇ ਦੀ ਖੱਡੀ ਦੀ ਕਿੱਲੀ ਨਾਲ ਜਾ ਵੱਜਾ। ਤਦ ਜੁਲਾਹੇ ਦੇ ਪੁੱਛਣ ਤੇ ਕਿ ਕੌਣ ਹੈ, ਤਾਂ ਉਸ ਦੀ ਪਤਨੀ ਨੇ ਕਿਹਾ, ਅਮਰੂ ਨਿਥਾਵਾਂ ਹੋਵੇਗਾ। ਝੱਲੀ ਜਾਣਦੀ ਨਹੀਂ ਸੀ ਕਿ ਉਹ ਹੁਣ ਅਮਰੂ ਤੇ ਨਿਥਾਵਾਂ ਨਹੀਂ ਸੀ ਰਿਹਾ। ਅਗਲੀ ਸ਼ਾਮ ਦੇ ਦੀਵਾਨ ਵਿੱਚ ਸਭ ਤੋਂ ਪਿੱਛੇ ਬੈਠੇ ਬਾਬਾ ਅਮਰਦਾਸ ਜੀ ਨੂੰ ਆਵਾਜ਼ ਪਈ, ਸਰੋਪਾ ਦਿੱਤਾ ਗਿਆ ਤਾਂ ਬਖਸ਼ਿਸ਼ਾਂ ਤੇ ਮਿਹਰਾਂ ਕਰਦਿਆਂ ਦੂਜੇ ਗੁਰੂ ਧੰਨ ਗੁਰੂ ਅੰਗਦ ਦੇਵ ਜੀ ਸੋਚ ਚੁੱਕੇ ਸਨ ਕਿ ਇਹ ਹੁਣ ਸਿੱਖ ਧਰਮ ਦੇ ਤੀਜੇ ਗੁਰੂ ਹੋਣਗੇ, ਧੰਨ ਗੁਰੂ ਅਮਰਦਾਸ ਜੀ।
ਬਾਰਾਂ ਸਾਲ ਦਰਿਆ ਬਿਆਸ ਤੋਂ ਗਾਗਰ ਢੋਈ, ਗੁਰੂ ਨੂੰ ਨਿਰੰਤਰ ਇਸ਼ਨਾਨ ਕਰਾਉਂਦਿਆਂ ਆਪਣੀ ਰੂਹ ਹੋਰ ਲਿਸ਼ਕਾ ਲਈ ਅਤੇ ਨਿਰਾ ਕੁੰਦਨ ਹੋ ਗਏ। ਦੂਜੇ ਗੁਰੂ ਦੀ ਪੁੱਤਰੀ ਅਤੇ ਆਪਣੇ ਭਰਾ ਦੀ ਨੂੰਹ ਬੀਬੀ ਅਮਰੋ ਕੋਲੋਂ ਗੁਰਬਾਣੀ ਦੀ ਲੱਗੀ ਚੇਟਕ ਗੁਰੂ ਨਾਨਕ ਦੇ ਦਰ ਤੇ ਲੈ ਆਈ। ਪਹਿਲੇ ਹੀ ਦਿਨ ਪਹਿਲੇ ਹੀ ਦਿਨ ਕੁੜਮਾਚਾਰੀ ਦੀ ਲੋਈ ਪਾਸੇ ਰੱਖ ਸੇਵਾ ਵਿੱਚ ਜੁਟ ਗਏ। ਮਾਤਾ ਖੀਵੀ ਦੇ ਹੱਥਾਂ ਦਾ ਬਣਿਆ ਸੀਤ ਪ੍ਰਸਾਦ ਗੁਰੂ ਅੰਗਦ ਦੇਵ ਜੀ ਤੋਂ ਪ੍ਰਾਪਤ ਕਰਨ ਦੀ ਇੱਛਾ ਨਾਲ ਪਹਿਲੇ ਹੀ ਦਿਨ ਰਹਿਮਤ ਪਾਈ ਅਤੇ ਫਿਰ ਸਾਧਨਾ, ਸੇਵਾ, ਭਗਤੀ ਅਤੇ ਸਿਮਰਨ ਦੀ ਲਾਮਿਸਾਲ ਮਿਸਾਲ ਬਣੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ। ਬੀਬੀ ਭਾਨੀ ਦਾ ਹੱਥ ਪੀੜ੍ਹੇ ਹੇਠ ਆ ਜਾਣ ਦੀ ਘਟਨਾ ਨਾਲ ਉਹਨਾਂ ਨੇ ਗੁਰਪੁੱਤਰੀ, ਗੁਰਪਤਨੀ, ਗੁਰਮਾਤਾ ਅਤੇ ਗੁਰਦਾਦੀ ਨੂੰ ਆਉਣ ਵਾਲੇ ਸਮੇਂ ਦੀ ਭਵਿੱਖਬਾਣੀ ਦਰਸਾ ਦਿੱਤੀ ਸੀ। ਬੀਬੀ ਭਾਨੀ ਨੇ ਵੀ ਜਾਣ ਨਾ ਦੇਸਾਂ ਸੋਢੀਓ ਬੀਬੀ ਭਾਨੀ ਨੇ ਵੀ ਜਾਣ ਨਾ ਦੇਸਾਂ ਸੋਢੀਓ ਦਾ ਵਰ ਮੰਗਿਆ ਸੀ। ਗੁਰੂ ਪਿਤਾ ਜੀ ਨੇ ਗੁਰੂ ਪਿਤਾ ਜੀ ਨੇ ਭਾਈ ਜੇਠਾ ਜੀ ਤੋਂ ਧੰਨ ਗੁਰੂ ਰਾਮਦਾਸ ਜੀ ਬਣੇ ਜਵਾਈ ਦੀ ਪਰਖ ਬੜੀ ਸੂਝ ਅਤੇ ਮਿਹਰ ਭਰੀ ਨਜ਼ਰ ਨਾਲ ਕੀਤੀ ਸੀ। ਫਿਰ ਪੰਚਮ ਪਿਤਾ ਧੰਨ ਗੁਰੂ ਅਰਜਨ ਦੇਵ ਜੀ ਨੂੰ ਬਾਲ ਉਮਰੇ ਹੀ ਦੋਇਥਾ ਬਾਣੀ ਕਾ ਬੋਇਥਾ ਦਾ ਵਰ ਦੇਣ ਕੇ ਦੇਣ ਵਾਲੇ ਸਾਡੇ ਤੀਜੇ ਗੁਰੂ ਸਨ ਧੰਨ ਗੁਰੂ ਅਮਰਦਾਸ ਜੀ। ਗੋਇੰਦੇ ਸ਼ਾਹ ਵੱਲੋਂ ਦਿੱਤੀ ਜ਼ਮੀਨ ਉੱਤੇ ਗੋਇੰਦਵਾਲ ਸਾਹਿਬ ਵਸਾ ਕੇ ਲੋਕਾਂ ਵਿੱਚੋਂ ਭੂਤਾਂ ਪ੍ਰੇਤਾਂ ਦਾ ਵਹਿਮ ਕੱਢਿਆ, ਮੰਜੀਆਂ ਦੀ ਸਥਾਪਨਾ ਕੀਤੀ, ਔਰਤ ਦਾ ਸਤਿਕਾਰ, ਕੁੰਡ ਦੀ ਰਸਮ ਨੂੰ ਤਿਲਾਂਜਲੀ ਅਤੇ ਸਤੀ ਪ੍ਰਥਾ ਵਰਗੀਆਂ ਸਮਾਜਿਕ ਬੁਰਾਈਆਂ ਦਾ ਜੂੜ ਵੱਢਿਆ। ਆਪਣੀ ਧਰਮ ਪਤਨੀ ਮਾਤਾ ਮਨਸਾ ਦੇਵੀ ਜੀ ਨੂੰ ਬਰਾਬਰ ਦਾ ਮਾਣ ਬਖਸ਼ਿਆ। ਆਨੰਦ ਸਾਹਿਬ ਵਰਗੀ ਆਨੰਦ ਸਾਹਿਬ ਅਤੇ ਹੋਰ ਬਾਣੀਆਂ ਵਰਗੀ ਮਹਾਨ ਬਾਣੀ ਦੀ ਰਚਨਾ ਕਰਨ ਵਾਲੇ ਸਾਡੇ ਮਹਾਨ ਗੁਰੂ ਸਨ ਧੰਨ ਗੁਰੂ ਅਮਰਦਾਸ ਜੀ, ਜਿਹੜੇ ਪਹਿਲੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਅਗੰਮੀ ਜੋਤ ਦੇ ਮਾਲਕ ਬਣੇ ਅਤੇ ਸਿੱਖੀ ਦੇ ਮਹਿਲ ਦੇ ਮਹਾਨ ਉਸਰਈਏ ਸਾਬਤ ਹੋਏ, ਜਿਨ੍ਹਾਂ ਦੇ ਬੋਲਾਂ ਵਿੱਚ ਅਪਾਰ ਬਖਸ਼ਿਸ਼ ਸੀ, ਰਹਿਮਤ ਸੀ ਅਤੇ ਉਹ ਅਪਰੰਪਾਰ ਸਨ। ਤੀਜੇ ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਅਮਰਦਾਸ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।